ਤੇਰੀ ਪੱਗ ਨਾਲ ਮੈਚ ਕਰੂ ਮੈਂ ਦੁਪੱਟਾ ਨੀ, ਤੇਰਾ ਮੇਰਾ ਕੰਬੋ ਲੋਕ ਬੰਬ ਕਹਿਣ ਜੱਟਾ ਵੇ।
ਨਾ ਤੁਹਾਨੂੰ ਗਾਣੇ ਕਿੱਥੋਂ ਸੁੱਝੀ ਜਾਂਦੇ ਅੱਜ?
ਮੈਨੂੰ ਗਾਣੇ ਸੁੱਝੇ ਨਹੀਂ ਹੈਗੇ, ਮੈਂ ਵਲੌਗ ਦੇਖਦਾ ਸੀਗਾ।
ਅੱਛਾ ਜੀ।
ਜਦ ਵਲੌਗ ਦੇਖਿਆ ਤੇ ਚਤਰੋ ਵੀ ਸੰਗਤਰੀ ਸੂਟ ਪਾਈ ਫਿਰਦੀ ਆ।
ਅੱਛਾ ਜੀ।
ਬਿਲਕੁਲ ਸੰਗਤਰੀ ਗੂੜਾ ਜਿਹਨੂੰ ਕਹਿੰਦੇ ਸੰਗਤਰੇ ਵਰਗਾ।
ਹਾਂਜੀ।
ਇੱਧਰ ਝੁੱਡੂ ਨਾਲ ਵੀ ਸੰਗਤਰੀ ਪੱਗ ਬੰਨੀ ਫਿਰਦਾ।
ਅੱਛਾ, ਜਾਣੀ ਅੱਜ ਮੈਚਿੰਗ ਮੈਚਿੰਗ ਹੋਈ ਪਈ ਆ।
ਪੂਰੀ ਮੈਚਿੰਗ।
ਮੈਂ ਤਾਂ ਕਿਹਾ ਕੈਮਰਾ ਔਨ ਹੋਇਆ, ਵੀਡੀਓ ਸਟਾਰਟ ਕਰਨ ਲੱਗੇ, ਇੱਧਰ ਜਨਾਬ ਹੁਣੀ ਗਾਣੇ ਗਾਣ ਲੱਗੇ ਹੋ।
ਤੈਨੂੰ ਪਤਾ ਤਾਂ ਹੈਗਾ ਮੈਨੂੰ ਗਾਣੇ ਗਾਉਣ ਦਾ ਸ਼ੌਂਕ ਹੈ ਨਹੀਂਗਾ।
ਹਾਂਜੀ।
ਠੀਕ ਹੈ ਨਾ? ਸਭ ਜਿਹੜੇ ਗਾਣੇ ਗੁਣੇ ਏਦਾਂ ਕਰਦੇ ਆ, ਆਪਾਂ ਤਾਂ ਉਹਨੂੰ ਰੋਸਟ ਕਰੀਦਾ ਹੈ। ਆਪਾਂ ਨੂੰ ਤਾਂ ਹੈ ਨਹੀਂ ਸ਼ੌਂਕ ਸ਼ੌਂਕ। ਤੇ ਇਹ ਤਾਂ ਮੇਰੇ ਤਾਂ ਮੈਂ ਗਾਣਾ ਤੇ ਉਹਦਾ ਤੇ ਚੱਲਦਾ ਸੀਗਾ ਟੀਵੀ ਵਿੱਚ, ਤਾਂ ਇਹਨਾਂ ਨੂੰ ਵੀ ਦੇਖਿਆ, ਮੈਂ ਕਿਹਾ ਲੈ ਲਓ ਸੱਚੀ ਇਹ ਤਾਂ ਪੂਰਾ ਇਹਨਾਂ ਲੱਗਦਾ ਹੀ ਆ।
ਇਹਨਾਂ ਤੇ ਲੱਗਦਾ ਪੂਰਾ ਗਾਣਾ ਵੀ ਜਾਣੀ ਅੱਜ ਤਾਂ ਸਲਾਹ ਨਾਲ ਇਹਨਾਂ ਨੇ ਕੱਪੜੇ ਮੈਚਿੰਗ ਕੀਤੇ ਹੋਏ ਪਏ ਆ। ਚਲੋ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ ਸਾਡੇ ਭੈਣ ਤੇ ਭਰਾਵੋ, ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਕਰਦੇ ਹਾਂ ਜੀ ਬਹੁਤ ਵਧੀਆ ਹੋਵੇਗਾ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ ਜਨਾਬ? ਹੋਰ ਸੁਣਾਓ ਕਿੱਦਾਂ ਘਰ ਪਰਿਵਾਰ ਵਧੀਆ ਜੀ? ਚਲੋ ਪਰਮਾਤਮਾ ਵਧੀਆ ਰੱਖੇ। ਤੈਨੂੰ ਪਤਾ ਜਦੋਂ ਫੂਲ ਇਹ ਕਈ ਵਾਰ ਨਾ ਆਪਦੀ ਉੱਥੇ ਨਨਾਣ ਕੋਲ ਜਾਂਦੀ ਹੁੰਦੀ ਸੀ, ਤੈਨੂੰ ਪਤਾ ਕਹਿੰਦੀ ਸੀ, ਮੈਂ ਆਪਦੇ ਸੂਟ ਨਾਲ ਦੀ ਪੱਗ ਕੱਢ ਕੇ ਰੱਖੀ ਹੋਈ ਆ।
ਹਾਂਜੀ।
ਜਾਂ ਪੱਗ ਉਹਦੇ ਨਾਲ ਦੀ ਜਾਂ ਸ਼ਰਟ ਸ਼ੂਟ ਜੋ ਵੀ ਹੈਗਾ।
ਹਾਂਜੀ, ਇੱਕ ਵਾਰ ਤਾਂ ਆਪਣੀ ਸਲਵਾਰੇ ਚੱਕ ਕੇ ਲੱਗੀ ਸੀ ਦਿਖਾਲਣ ਵੀ ਇਹਦੇ ਨਾਲ ਦੀ ਪੱਗ ਬੰਨ, ਜਦੋਂ ਇਹਨੇ ਸੰਧਾਰਾ ਲੈ ਕੇ ਜਾਣਾ ਸੀਗਾ।
ਹਾਂ, ਉੱਤੇ ਮੈਂ ਰੋਸਟ ਕੀਤਾ ਸੀਗਾ ਵੀ ਪੱਗ ਦੀ ਤੂੰ ਦੇਖ ਦਸਤਾਰ ਨੂੰ ਤੂੰ
ਪੱਗ ਸਲਵਾਰ ਨਾਲ ਉਹ ਕੰਪੇਅਰ ਕਰਦੀ ਆ। ਹਾਂਜੀ।
ਵੀ ਇਹਨਾਂ ਖਾਤਰ ਦਾ ਲੋਕਾਂ ਨੇ ਕਿੱਡੇ ਗੁਰੂਆਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ।
ਬਿਲਕੁਲ ਜੀ।
ਤੂੰ ਚੱਕ ਕੇ ਉਹ ਦਿਖਾ ਦਿਆ ਹੋਇਆ ਪੁਤਲਾ ਜਿਹਾ।
ਹਾਂਜੀ।
ਹਾਂ, ਤੇ ਆਪਾਂ ਜਿੱਦਾਂ ਪਤਾ ਰੋਸਟ ਕੀਤਾ ਸੀਗਾ ਉਦੋਂ।
ਹਾਂਜੀ, ਵੀ ਤੂੰ ਉਦਾਂ ਕਹਿ ਵੀ ਮੇਰੇ ਆਹ ਕੱਪੜੇ ਨਾਲ ਦਾ ਵੀ ਹਰਾ ਨਾਲ ਹੈ, ਤੂੰ ਸਲਵਾਰੇ ਚੱਕ ਚੱਕ ਥੱਲੇ ਨਾਲੇ ਦਿਖਾ ਦਿਖਾ ਕੇ ਲੱਗੀ ਆਪਣੀ ਸੱਸ ਨੂੰ ਲੱਗੀ ਸੀ ਕਹਿਣ ਵੀ ਮੈਂ ਆਹ ਸਲਵਾਰ ਦਾ ਪੁੱਠੀਓ ਚੱਕ ਕੇ ਲੱਗੀ ਸੀ ਦਿਖਾ ਲੈਣਾ ਥੱਲੇ ਨਾਲੇ ਦੀ ਲੰਗ ਦੇ ਵਿੱਚ, ਚੰਗੀਆਂ ਨੀ ਲੱਗਦੀਆਂ ਇਹ ਗੱਲਾਂ।
ਚੱਕ ਲੱਗੀ
ਵੀ ਤੂੰ ਉਦਾਂ ਕਹਿੰਦੇ ਵੀ ਹਰੇ ਰੰਗ ਦਾ ਪੱਗ ਬੰਨ ਲਾ ਵੀ ਆਪਾਂ ਇੱਕੋ ਜਿਹੇ ਕੱਪੜੇ ਪਾ ਕੇ ਜਾਣੀ, ਉਹ ਕਸਰ ਅੱਜ ਕੱਢੀ ਐ ਨੇ।
ਤੇ ਅੱਗੇ ਵੀ ਜਿੱਦਾਂ ਤੈਨੂੰ ਪਤਾ ਹੀ ਅੱਗੇ ਵੀ ਇਹ ਆਪਦੀ ਫੁਕਰੀ ਦਾ ਮਾਰਦੀ ਹੁੰਦੀ ਆ ਹਰ ਇੱਕ ਵਾਰ। ਫੋਨ ਤੇ ਕਹਤਾ ਉਹਨੇ ਮੈਂ ਸੰਗਤਰੀ ਸੂਟ ਪਾਈ ਬੈਠੀ ਆ, ਤੂੰ ਆ ਕੇ ਪੱਗ ਸੰਗਤਰੀ ਬੰਨੀ। ਉਹ ਕਹਿੰਦਾ ਉਹਨੇ ਵੀ ਸੰਗਤਰੀ ਪੱਗ, ਮੈਂ ਕਹਿੰਦਾ ਬੰਦਾ ਵਿਚਾਰਾ ਕਹਿੰਦਾ ਉਹਨੇ ਸ਼ਰਟ ਸੂਟ ਪੈਂਟ ਨਾਲ ਚੰਗੀ ਲੱਗਦੀ, ਰੰਗ ਗੂੜਾ ਜ਼ਿਆਦਾ ਹੁੰਦਾ ਇਹ। ਠੀਕ ਆ ਨਾ? ਕਹਿੰਦੀ ਚੱਲ ਤੂੰ ਐਂ ਕਰੇ ਕੁੜਤਾ ਜਾਮਾ ਪਾ ਕੇ ਆ ਜੀ। ਜਦੋਂ ਪਤਾ ਲੱਗਾ ਮੈਂ ਕਿਹਾ ਲੈ ਵੀ ਤਾਂ ਮੁੱਛਾਂ ਜੀਆਂ ਨੂੰ ਵੱਟ ਦਿੱਤੇ, ਨੱਕ ਨਾਲ ਲਾ ਕੇ ਝੁੱਡੂ ਮੁੱਛੜ ਨਾਲ ਤੇ ਇਹਦਾ ਬਾਅਦ ਚ ਪਤਾ ਚਲੋ ਉਹਦਾ ਕੀ ਆ, ਆਪਸ ਵਿੱਚ ਹੀ ਬੈਠੇ ਗੱਲਾਂ ਮਾਰਦੇ ਆ।
ਵੀ ਇਹ ਤਾਂ ਮੁੱਛੜ ਸਾਹਿਬ
ਜਠਾਣੀ ਦੇ ਕੀਤੀ ਕਾ ਸਾਰੀ ਪੱਟੀ ਮੇਸ ਕਰਕੇ ਰੱਖਤੀ।
ਕਿਉਂ ਕੀ ਹੋਈ?
ਮੰਮੀ ਕਾਹਤੇ ਨਹੀਂ ਤਿਆਰ ਹੋਈ ਵੀ?
ਦੇਖੋ ਭੈਣ ਜੀ, ਪਤਾ ਕੀ, ਸਾਰੇ ਤਿਆਰ ਹੋਏ ਆ, ਤੂੰ ਕਾਹਤੇ ਨੀ ਤਿਆਰ ਹੋਈ? ਉਹਨੇ ਜਾਨੀ ਬੇਇੱਜ਼ਤੀ ਇੰਨੀ ਮਹਿਸੂਸ ਕੀਤੀ ਨਾ ਵੀ ਤੈਂ ਬਤਾਉ ਲੈਣੇ ਕਿਸੇ ਦੇ ਘਰੇ ਜਾ ਕੇ, ਤੈਂ ਕੀ ਲੈਣਾ ਬੜੇ ਲੈਣੇ ਕਿਸੇ ਦੇ ਘਰੇ ਜਾ ਕੇ। ਤੂੰ ਕਿਸੇ ਨੂੰ ਕਹਿੰਦੀ ਆ ਤੂੰ ਕਾਹਦੇ ਸੂਟ ਪਾਇਆ, ਤੂੰ ਕਾਹਦੇ ਤਿਆਰ ਹੋਈ?
ਹਾਂਜੀ, ਉਹ ਤਾਂ ਬੋਲੇ ਨਹੀਂ ਹੋਇਆ।
ਹਾਂ, ਉਹ ਤਾਂ ਬੋਲਦੇ ਜਾਨੀ ਸ਼ਰਮਿੰਦਗੀ ਮਹਿਸੂਸ ਕੀਤੀ, ਨੀਵੀਂ ਜਿਹੀ ਪਾ ਲਈ ਉਹਨੇ ਜਦੋਂ ਪਹਿਲਾਂ ਅੱਧੀ ਵਿੱਕੀ ਨੂੰ ਕਹਿ ਕੇ ਹਟੀ।
ਹਾਂਜੀ।
ਫਿਰ ਉਹ ਤੋਂ ਪ੍ਰੇਸੜੀਆਂ ਦੀ ਸੁਣਦੀ ਵੀ ਆ।
ਉਹ ਤਾਂ ਉਹਨਾਂ ਤਾਂ ਮੈਂ ਕਹਿੰਦੀ ਚੰਗੀਆਂ ਦਿੰਦੀਆਂ।
ਕਹਿੰਦਾ ਦੇਖੋ ਜੀ, ਦੇਖੋ ਪੱਗ ਬੰਨੀ ਵੀ ਆ, ਮੈਂ ਬੂਟ ਤਾਂ ਤੁਹਾਡੇ ਨੰਗੇ ਪੈਰੀ ਸਵਾਗਤ ਕਰਨਾ।
ਕਹਿੰਦਾ ਮੈਂ ਤਾਂ ਨੰਗੇ ਬੂਟੇ ਕਹਿੰਦਾ ਪਾਏ ਪਏ ਖੜਾ ਆ, ਕਹਿੰਦਾ ਮੈਂ ਤਿਆਰ ਹੋਇਆ ਖੜਾ ਆ, ਬੂਟ ਕਹਿੰਦਾ ਪਾਣੇ ਰਹਿੰਦੇ ਸੀ ਮੇਰੇ ਕੱਪੜੇ ਦਾ, ਕਹਿੰਦਾ ਮੈਂ ਪਾ ਕੇ ਹੀ ਖੜਾ ਆ।
ਬਸ ਕਹਿੰਦਾ ਨੰਗੇ ਪੈਰੀ ਤਾਂ ਸੀ ਤੁਹਾਡਾ ਸਵਾਗਤ ਕਰਨਾ ਸੀਗਾ। ਫਿਰ ਸੁੱਖੋ ਨੇ ਕਹਿਣਾ
ਇਹ ਕੌਣ ਕਹਿੰਦਾ ਸਾਡੀ ਉਹ ਕੁੜੀ, ਸਾਡੀ ਉਹ ਦੁਸ਼ਮਣ।
ਕਹਿੰਦੀ ਤੂੰ ਸਾਡੀ ਉਹ ਧੀ ਆ ਕਿ ਸਾਡੀ ਦੁਸ਼ਮਣ ਆ? ਵੀ ਕਿਉਂਕਿ ਇਹ ਧੀ ਬਣੀ ਆ, ਰੱਖੜੀਆਂ ਬੰਨ੍ਹਦੀ ਆ ਜਾ ਕੇ।
ਆਹੋ।
ਤਾਂ ਕਹਿੰਦੀ ਜੇ ਤਾਂ ਮੈਂ ਉਧਰੋਂ ਆਈ ਤਾਂ ਉਹਨਾਂ ਵੱਲ, ਜੇ ਇੱਧਰੋਂ ਆਈ ਆ। ਕਹਿੰਦੀ ਜੇ ਮੈਂ ਉਧਰੋਂ ਆਈ ਆ ਤਾਂ ਉਧਰਲੀਆਂ, ਜੇ ਇੱਧਰੋਂ ਆਈ ਆ ਤਾਂ ਇੱਧਰੋਂ ਵੀ ਜਾਣੀ, ਫੇਰ ਤੂੰ ਕੀ ਇੱਧਰੋਂ ਜਾ ਕੇ ਉਹਨਾਂ ਵੱਲ ਦੀ ਬਣ ਜਾਊਗੀ?
ਇਹਨੂੰ ਇਹ ਨਹੀਂ ਪਤਾ ਦੋਨੇ ਪਾਸੇ ਦਾ ਬੰਦਾ ਜਾਂ ਤਾਂ ਭੁੱਖਾ ਰਹਿੰਦਾ ਜਾਂ ਡੰਡੇ ਖਾਂਦਾ ਹੁੰਦਾ।
ਡੰਡੇ ਖਾ
ਲੱਤਾਂ ਮਾਸੀ ਨੇ
ਪਾਰਟੀ ਫੋਨ ਦੀ ਹੋਈ ਵੀ ਆ ਮਾਸੀ ਵੱਲ, ਮਾਸੀ ਫੋਨ ਦੀ ਪਾਰਟੀ।
ਕੋਈ ਨਾ।
ਬਾਕੀ ਸਾਰੇ ਟਿੱਕੇ ਬੈਠੇ ਆ, ਆਪਦੇ ਗੱਲਾਂ ਬਾਤਾਂ ਕਰਦੇ। ਇਹ ਲੱਤਾਂ ਪਤਾ ਕਿੱਦਾਂ ਕਰੀ ਜਾਂਦੀ, ਦੇਖੀ ਬੈਠੀ।
ਕੌਣ?
ਆ ਬਾਜੀ ਜਠਾਣੀ ਜਿਹੜੀ ਆ।
ਕਮਲੀ ਦੋਸਤ।
ਵੀ ਤੂੰ ਨਿਆਣੀ ਆ, ਆ 5-7 ਸਾਲਾਂ ਦਾ ਨਿਆਣਾ ਹੁੰਦਾ, ਉਹਨੂੰ ਬੈੱਡ ਤੇ ਬਿਠਾ ਦੋ, ਐ ਲੱਤਾਂ ਮਾਰ ਦਿੰਦਾ। ਘਰ ਦੇ ਪਤਾ ਕਹਿੰਦੇ ਲੱਤਾਂ, ਕਹਿੰਦੇ ਤੇ ਪੈਰ ਲਾਣੇ ਮਾੜੇ ਹੁੰਦੇ ਆ।
ਹਾਂਜੀ, ਬਰਕਤ।
ਵੀ ਤੂੰ ਨਿਆਣੀ ਆ, ਤੂੰ ਪਾ ਕੇ 250 150 ਰੁਪਏ ਵਾਲੇ ਖੁੱਸੇ ਤੋਂ ਲੱਤਾਂ ਹਲਾਈ ਜਾਂਦੀ, ਦਿਖਾ ਲਈ ਹਾਂ, ਜਿਹਦੇ ਸਾਰੇ ਤੂੰ ਪਾਇਆ ਵਾ ਕੱਢ ਵੀ ਥੱਲੇ ਵਾਲੇ ਜਿੱਥੇ 150 ਦੀ ਆਉਂਦੀ ਆ, ਸਾਰਿਆਂ ਨੂੰ ਪਤਾ ਆ।
ਉਸੇ ਦਾ ਕਿਤੇ ਦਿਖਾਲਦੀ ਆਪਣੇ।
ਤੇ ਫੇਰ ਤੂੰ ਅਗਲੀ ਸੁੱਖੋ ਭੈਣ ਜੀ ਨੂੰ ਕਹਿ ਦਿੱਤਾ।
ਸੂਟਾਂ ਦੇ ਮਾਮਲੇ 'ਚ ਤੂੰ ਸਾਡੀ ਲਿਆ ਕਰ।
ਕਹਿੰਦੀ ਤੂੰ ਸਾਡੀ ਨਾ ਸਾਡੇ ਵੱਲ ਦੀ ਗੱਲ ਕਰੇਗਾ ਸੂਟਾਂ ਦੇ ਮਾਮਲੇ ਦੇ ਵਿੱਚ।
ਹਾਂਜੀ।
ਵੀ ਤੂੰ ਜਿੱਦਾਂ ਮਤਲਬ ਉਧਰ ਦੀ ਗੱਲ ਕਰ, ਸੂਟਾਂ ਦੇ ਮਾਮਲੇ ਸਾਡੇ ਵੱਲ ਦੀ ਤੂੰ ਗੱਲ ਕਰ ਲਿਆ ਕਰ।
ਗੱਲ ਕਰ ਲਿਆ ਕਰ।
ਫਿਰ ਵੀ ਜ਼ਬਾਨ ਟਿਕਦੀ ਦੇ ਅੰਦਰ ਵੜਦੀ ਨਹੀਂ ਜ਼ਬਾਨ।
ਵੜਦੀ ਨਹੀਂ, ਨਹੀਂ, ਇਹ ਨਹੀਂ ਚੁੱਕੇ ਨਹੀਂ। ਅਸਲ ਵਿੱਚ ਨਾ ਇਹਨੂੰ ਜਦੋਂ ਨਾ ਸਟਾਰਟਿੰਗ ਕੀਤਾ ਸੀਗਾ ਜਾਸਮੀਨ ਨੇ ਬਹੁਤ ਘੱਟ ਬੋਲਦੀ ਸੀ ਹੁੰਦੀ ਸੀਗੇ। ਹੁਣ ਨਾ ਜਿੱਦਾਂ ਉਹਦੇ ਨਾਲ ਰਹਿ ਰਹਿ ਕੇ ਇਹਨੂੰ ਵੀ ਜ਼ਿਆਦਾ ਬੋਲਣ ਦੀ ਆਦਤ ਪੈ ਗਈ ਆ।
ਚੱਲ।
ਕਈ ਕਮੈਂਟਾਂ 'ਚ ਵੀ ਕਹਿੰਦੇ ਹੁਣ ਲਵਪ੍ਰੀਤ ਵੀ ਬਹੁਤ ਜ਼ਿਆਦਾ ਬੋਲਣ ਲੱਗ ਗਈ ਹੈ, ਪਹਿਲਾਂ ਨਹੀਂ ਸੀ ਇੰਨਾ
ਚੱਲ ਗੱਲ ਪਤਾ ਕੀ ਆ, ਚੱਲ ਚਤਰੋਂ ਤਾਂ ਗੱਲ ਬੋਲੂਗੀ, ਜਿਹੜੀ ਉਹ ਗੱਲ ਕਹੂਗੀ ਜਿਹਦਾ ਗੱਲ ਦਾ ਅਰਥ ਨਿਕਲਦਾ ਹੈ।
ਹਾਂਜੀ।
ਉਹ ਗੱਲ ਕਰੂ, ਚਾਹੇ ਉਹ ਗੱਲ ਕਹੇ ਹੰਕਾਰੀ ਗੱਲ ਕਰੇ, ਚਾਹੇ ਕਿਸੇ ਕੰਮ ਦੀ ਗੱਲ ਕਰੇ, ਫੁਕਰੀ ਮਾਰੇ, ਉਹਦਾ ਅਰਥ ਨਿਕਲਦਾ ਆ।
ਫੁਕਰੀ ਮਾਰੇ ਚਾਹੇ।
ਇਹ ਤਾਂ ਉਹੀ ਗੱਲ ਮਾਰਦੀ ਜਿਹੜੀ ਤੂੰ ਗੱਲ ਦਾ ਮਤਲਬ ਨਹੀਂ ਹੁੰਦਾ, ਫਿਰ ਇਹਦੀ ਗੱਲ ਸੁਣਦਾ ਵੀ ਕੋਈ ਨਹੀਂ, ਹੰਗਾਰਾ ਵੀ ਕੋਈ ਨਹੀਂ ਦਿੰਦਾ। ਜੇ ਤਾਂ ਪੰਜ ਸੱਤ ਜਣੇ ਬੋਲਦੇ ਨੂੰ ਦੇ ਦੋ ਚਾਰ ਵਾਰ ਬੋਲੇ ਵਿੱਚ ਨਾ ਇਹਦੀ ਗੱਲ ਕੋਈ ਨਹੀਂ ਸੁਣਦਾ।
ਸੁਣਦਾ ਨਹੀਂ, ਅਗਲਾ ਕਹਿੰਦਾ ਬਸ ਉਹੀ ਬਸ ਬੋਲੀ ਜਾਂਦੀ ਹੈ।
ਮਤਲਬ ਇਹ ਆਪੇ ਗੱਲ ਕਰਕੇ ਆਪੇ ਹੱਸੀ ਜਾਂਦੀ ਰਹਿੰਦੀ ਆ।
ਇਹ ਝੁੱਡੂ ਦੀ ਭੈਣ ਆ ਇਹ ਵੀ।
ਹਾਂ, ਫਿਰ ਹਾਂ, ਇਹਨੂੰ ਇਹ ਨਹੀਂ ਹੈਗਾ ਵੀ ਮੇਰੀ ਬੇਇੱਜ਼ਤੀ ਹੋ ਗਈ ਆ। ਇੱਕ ਹੁੰਦਾ ਬੰਦੇ ਦੀ ਬੇਇੱਜ਼ਤੀ ਹੋ ਗਈ, ਬੰਦਾ ਟਿੱਕੇ ਬਹਿ ਕੇ ਚੁੱਪ ਕਰਕੇ ਬਹਿ, ਨਹੀਂ ਫਰਕ ਹੀ ਨਹੀਂਗਾ ਕੋਈ, ਲਹਿੰਦੇ ਚੜ੍ਹਦਾ ਹੈ ਹੀ ਨਹੀਂ ਕੋਈ। ਆਹ ਕੰਮ ਇਹਨਾਂ ਦੇ। ਹੁਣ ਚਲੋ ਆਪਾਂ ਦੋ ਚਾਰ ਕਮੈਂਟ ਆਇਆ ਇਹਨਾਂ ਸਿਫਤ ਦੇ ਵਿੱਚ ਉਹ ਪੜ੍ਹ ਲਈਏ।
ਹਾਂਜੀ, ਤੇ ਨਾਲੇ ਇੱਕ ਇਹ ਵੀ ਆ, ਅੱਜ ਪਹਿਲੀ ਵਾਰ ਦੇਖਿਆ ਇਹਨਾਂ ਦੇ ਵਲੋਗਾਂ ਦੇ ਵਿੱਚ ਚਾਰੇ ਪੰਜੇ ਜਾਣਿਆਂ ਨੇ, ਜਿੱਦਣ ਦੇ ਜੀ ਆਪਾਂ ਇਹਨਾਂ ਨੂੰ ਰੋਸਟ ਕਰਨ ਲੱਗੇ ਆ ਜਾਂ ਜੋ ਵੀ ਦੇਖਦੇ ਹੋਣੇ ਸਾਡੇ ਸਬਸਕ੍ਰਾਈਬਰ, ਉਹਨਾਂ ਨੂੰ ਵੀ ਪਤਾ ਹੀ ਹੋਣਾ ਆ ਵੀ ਇਹ ਜਿੱਦਣ ਦੇ ਵਲੋਗ ਬਣ, ਮੈਨੂੰ ਲੱਗਦਾ ਨਾ ਤਕਰੀਬਨ ਆਹ ਪਹਿਲਾ ਜਾਂ ਦੂਜਾ ਕੋਈ ਵਲੋਗ ਹੋਊਗਾ ਜਿਹੜਾ ਇਹਨਾਂ ਨੇ ਉਸੇ ਦਿਨ ਦਾ ਵਲੋਗ ਪਾਇਆ ਹੋਊਗਾ। ਨਹੀਂ ਇਹ ਤਾਂ ਨਾ ਵਲੋਗ ਪਹਿਲਾਂ ਬਣਾ ਕੇ ਇੱਕ ਦਿਨ ਦੇ ਜਾਂ 4 ਦਿਨਾਂ ਦੇ ਇਕੱਠੇ ਰੱਖ ਕੇ ਨਾ, ਮੈਂ ਕਹਿੰਦੀ ਰੇਲ ਬੰਨ੍ਹਦੇ ਆ, ਫਿਰ ਕੱਲਾ ਕੱਲਾ ਛੱਡਦੇ ਰਹਿੰਦੇ ਆ।
ਉਹ ਤਾਂ ਕਰਕੇ ਇਹਨਾਂ ਨੇ ਉਹ ਤਾਂ ਕਰਕੇ ਇਹਨਾਂ ਨੇ ਅੱਜ ਪਾਇਆ, ਕਿਉਂਕਿ ਅਸੀਂ ਇਹਨਾਂ ਨੇ ਅੱਜ ਲੈ ਕੇ ਜਾਣਾ ਉਹਨੂੰ।
ਅੱਜ 5 ਤਰੀਕ ਦਾ। ਤਰੀਕ ਦੱਸੀ ਹੋਈ ਸੀ ਇਹਨਾਂ ਨੇ।
ਤਰੀਕ ਦੱਸੀ ਹੋਈ ਸੀਗੀ।
ਦੱਸੀ ਹੋਈ ਆ ਤਰੀਕ ਲੋਕਾਂ ਨੂੰ ਵੀ 5 ਤਰੀਕ ਨੂੰ ਲੈਣ ਆਉਣਾ ਆ।
ਜਿੱਦਾਂ ਹੁਣ ਜਿੱਦਾਂ ਹੁਣ ਬੇਬੀ ਸ਼ਾਵਰ ਦਾ ਪਹਿਲਾਂ ਮਨਾਇਆ ਸੀਗਾ।
ਹਾਂਜੀ।
ਬੇਬੀ ਸ਼ਾਵਰ ਤਰੀਕ ਨਹੀਂ ਸੀ ਦੱਸੀ ਉਹ।
ਦੱਸੀ।
ਤਾਂ ਕਰਕੇ ਬਲੌਗ ਪਹਿਲਾਂ ਸ਼ਰਾਧਾਂ ਤੋਂ ਬਣਾ ਕੇ ਰੱਖ ਲਏ ਸੀਗੇ।
ਹਾਂਜੀ,
ਉਹ ਬਾਅਦ ਚੋਂ ਕੱਲਾ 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 ਕਰਕੇ ਪਾਈ ਗਏ ਆ।
ਪਾਈ।
ਹੁਣ ਆਹ
सही पकड़े हैं।
ਤਾਂ ਤਰੀਕ ਦੱਸੀ ਹੋਈ ਆ।
ਦੱਸਤੀ ਸਾਰਿਆਂ ਨੇ, ਤਕਰੀਬਨ ਸਾਰਿਆਂ ਦੇ ਮੂੰਹਾਂ 'ਚ ਨਿਕਲੀ ਹੋਈ ਇਹ ਤਰੀਕ ਵੀ 5 ਨੂੰ ਲੈਣ ਆਣਾ, ਲੈਣ ਆਣਾ।
ਹਾਂ, ਵੀ 5 ਤਰੀਕ ਨੂੰ
ਤਾਂ ਹੀ ਕਰਕੇ ਇਹਨਾਂ ਨੇ ਨੇ ਕਰਨ ਨੇ ਇਹਦੇ ਭੌਂਕੇ ਨੇ ਅੱਜ ਇਹ ਬਲੌਗ ਬਣਾ ਕੇ ਅੱਜ ਦਾ ਪਾਤਾ ਵੀ ਅੱਜ ਸਾਡੇ ਘਰ ਹਰਗੁਣ ਨੂੰ ਲੈਣ ਆਏ ਆ।
ਜੇ ਕਿ ਤਰੀਕ ਨਾ ਦੱਸੀ ਹੁੰਦੀ, ਫਿਰ ਤਾਂ ਮੈਂ ਪਤਾ ਨਹੀਂ ਕਦੋਂ ਬਲੌਗ ਕਦੋਂ ਪਾਣੇ ਸੀਗੇ।
ਹਾਂਜੀ। ਕਦੋਂ ਇਹ ਤਾਂ ਭੇਤ ਨਹੀਂ ਦਿੰਦੇ ਇਹ।
ਮੈਂ ਪਹਿਲੇ ਬਣਾ ਬਣਾ ਕੇ ਰੱਖ ਲੈਂਦੇ। ਹਾਂ, ਹੁਣ ਫਿਰ ਦੇਖ ਲਓ, ਚਲੋ ਮਾਲਾ ਵਾਲੇ ਉਹ ਸੱਚ ਫੂਲ ਵਾਲੇ ਤਿਆਰੀ ਕਰਦੇ ਇੱਧਰ ਨੂੰ ਆਉਣ ਦੀ।
ਅੱਛਾ ਜੀ, ਠੀਕ ਆ।
ਤੇ ਉਹਨਾਂ ਦਾ ਪ੍ਰਾਹੁਣਾ ਆ ਗਿਆ ਜਿਹੜਾ ਉਹ ਦੂਜਾ ਰੱਜੀ ਦਾ ਘਰ ਵਾਲਾ।
ਰੱਜੀ ਦਾ ਘਰ ਵਾਲਾ। ਰੱਜੀ ਦੀਦੀ ਦਾ ਘਰ ਵਾਲਾ।
ਇਹ ਪ੍ਰਾਹੁਣਾ ਸਾਹਿਬ ਜੀਜਾ ਜੀ ਕਹੇਗਾ ਯਾਰ ਲੋਕਾਂ ਨੇ ਫੇਰ।
कितने तेजस्वी लोग हैं हमारे पास, कितने शानदार विचार रखते हैं।
ਤੇ ਉਹਨੂੰ ਆਂਦੇ ਨੂੰ ਕਹਿੰਦਾ ਆਓ ਜੀ ਪ੍ਰਾਹੁਣਾ ਸਾਹਿਬ ਜੀ, ਉਹ ਕਹਿੰਦਾ ਜੀਜਾ ਕਿਆ ਕਰਤਾ?
ਹਾਂ, ਸਹੀ ਗੱਲ ਹੈ ਵੀ ਤੂੰ ਜੀਜਾ ਕਹਿ ਕੇ ਇੱਜ਼ਤ ਦੇ।
ਹਾਂ ਵੀ ਜੀਜਾ ਕਿਆ ਕਰਤਾ। ਇਹ ਕਿਤੇ ਉਹ ਫਿਲਮ ਚੱਲਦੀ ਆ ਜਿਹੜੀ 400 ਜਿਹੜੀ 20 25 ਉਹ ਗੁਰਚੇਤ ਚਿੱਤਰਕਾਰ ਉਹਨਾਂ ਦੀ, ਉਹ ਚ ਪ੍ਰਾਹੁਣਾ ਸਾਹਿਬ ਪ੍ਰਾਹੁਣਾ ਸਾਹਿਬ ਕਰੀ ਜਾਂਦੇ ਸੀ।
ਹਾਂਜੀ ਹਾਂਜੀ, ਪ੍ਰਾਹੁਣਾ ਸਾਹਿਬ।
ਅਗਲਾ ਬੇਇੱਜ਼ਤੀ ਮੰਨਦਾ ਤੂੰ ਪ੍ਰਾਹੁਣਾ ਸਾਹਿਬ ਕਹੀ, ਜੀਜਾ ਕਿਆ ਕਰ, ਤੂੰ ਜੀਜਾ ਹੱਕ ਬਣਦਾ, ਛੋਟਾ ਤੂੰ ਇੱਜ਼ਤ ਦੇ।
ਜੀਜਾ ਕਹਿ ਕੇ ਇੱਜ਼ਤ ਦੇ। ਹਾਂ, ਸਾਰਿਆਂ ਨਾਲੋਂ ਛੋਟਾ ਹੈ ਤੂੰ, ਜੀਜਾ ਜੀ ਕਿਹਾ ਕਰ, ਸਹੀ ਗੱਲ ਲੱਗਦਾ ਆ।
ਹਾਂ, ਉਹਨੇ ਤਾਂ ਕਹਿਤਾ, ਪਹਿਲਾਂ ਤਾਂ ਕਹਾਈ ਜਾਂਦੇ, ਉੱਥੇ ਇੱਕ ਹੋਰ ਬੰਦਾ ਖੜਾ ਸੀ, ਮੈਨੂੰ ਲੱਗਦਾ ਪਿੰਡ ਦੇ ਹੋਣਾ ਗਿਆਨੀ ਆ।
ਠੀਕ ਹੈ ਜੀ।
ਉਹਨੇ ਤਾਂ ਕਰਕੇ ਨਾ ਜਵਾਈ ਦੇ ਕਿਹਾ ਕਿ ਤੂੰ ਜੀਜਾ।
ਉਹ ਗਿਆਨੀ ਹਲਵਾਈ, ਹਾਂਜੀ, ਹਲਵਾਈ ਹੈ ਇਹਨਾਂ ਦਾ।
ਹਾਂ ਹਾਂ ਹਾਂ, ਬਸ ਬਸ।
ਹਲਵਾਈ ਲਾਇਆ ਮੁੱਛੜ ਨੇ ਉਹ।
ਕਿਆ ਹੋ ਗਿਆ?
ਆਇਰਨ ਜਿਵੇਂ ਘਟਿਆ ਵਾ।
ਆਇਰਨ।
ਹਲਵਾਈ ਕਰਕੇ ਬੇਇੱਜ਼ਤੀ ਮੰਨ ਗਿਆ। ਅੱਗੇ ਵੀ ਚੱਲ ਪ੍ਰਾਹੁਣਾ ਸਾਹਿਬ ਕਹਿੰਦਾ, ਅੱਗੇ ਨਹੀਂ ਉਹਨੇ ਕਦੇ ਕਿਹਾ।
ਹਾਂਜੀ।
ਹੁਣ ਉਹਨੇ ਕਹਿਤਾ ਕਿ ਜੀਜਾ ਕਹਿ। ਫਿਰ ਦੇਖਦਾ ਆ ਕੇ ਤਾਂ ਉਹ ਬਹਿ ਗਏ ਆ, ਬੈਠ ਕੇ ਗੱਲਾਂ ਲੱਗ ਗਏ ਮਾਰਨ, ਬਲੌਗ ਹੀ ਬਣਦਾ, ਵੀਡੀਓ ਬਣਾਉਣ ਲੱਗੇ ਉਹ ਆ।
ਜੀਜਾ ਕਹਿ। ਅੱਛਾ ਜੀ। ਹੂੰ।
ਉਹਨਾਂ ਨੇ ਪੇ ਦੇ ਪੁੱਤਾਂ ਨੇ ਕਿਸੇ ਨੇ ਪਾਣੀ ਨਹੀਂ ਪੁੱਛਿਆ।
ਓਏ ਹੋਏ, ਦੱਸ ਤਾਂ।
ਸਾਰਾ ਟੱਬਰ ਕੋਲੇ ਬੈਠਾ ਆ, ਕਿੰਨਾ ਚਿਰ ਉਹਨਾਂ ਨੂੰ ਆਏ ਨੂੰ ਸਾਰੇ ਬਲੌਗ ਦੇ ਉਹਨਾਂ ਪਾਣੀ ਦਾ ਗਲਾਸ ਨਹੀਂ ਦਿੱਤਾ।
ਹੂੰ। ਇੱਕ ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦਿੰਦੀ ਆ, ਇਹ ਐਦਾਂ ਨਾ ਫਰਕ ਕਰਦੇ ਇਹਨਾਂ ਦੇ ਟੱਬਰ ਨਾਲ ਆ, ਜਿਹੜਾ ਰੱਜੀ ਦਾ ਘਰ ਵਾਲਾ ਆ ਜਾਂ ਰੱਜੀ ਜਦੋਂ ਆਉਂਦੀ। ਇੱਕ ਵਾਰ ਅੱਗੇ ਵੀ ਜਦੋਂ ਇਹ ਗੱਡੀ 'ਚ ਆਏ ਸੀ ਨਾ, ਉਦੋਂ ਵੀ ਦੋਨੇ ਆਹ ਜਾਸਮੀਨ ਤੇ ਯਾਰ ਜਠਾਣੀ ਇਹਦੀ ਮੰਜੇ ਤੇ ਬੈਠੀ ਰਹੀ ਆ, ਸੱਸ ਪਾਣੀ ਲੈ ਕੇ ਆਈ ਆ। ਦੇਖੀ ਤੁਸੀਂ ਪਿੱਛੇ ਗਰਮੀ ਜਿਹੀ 'ਚ ਜਦੋਂ ਸੱਸ ਫਿਰ ਉੱਠ ਕੇ ਆਪ ਗਈ, ਉਹ ਪਾਣੀ ਲੈ ਕੇ ਆਈ ਆ, ਉਹਦੀ ਬੈਗ ਬੱਲੇ ਬੱਲੇ ਕਰਾਉਂਦੇ ਆ।
ਮੈਨੂੰ ਪਤਾ ਪਤਾ, ਹਾਂ। ਜਦੋਂ ਉਹਨਾਂ ਦਾ ਦੂਜਾ ਜਵਾਈ ਆਉਂਦਾ ਆ, ਉਹਦੀ ਬਹਿ ਬਹਿ ਕਰਦੇ, ਪਤਾ ਕਾਹਦੇ, ਉਹ ਤਕੜਾ ਆ, ਉਹ ਤਕੜਾ ਜ਼ਮੀਨ ਆ, ਉਹਦੇ ਮਗਰ ਮਗਰ ਘੁੰਮਦੇ ਆ।
ਹਾਂ, ਤਕੜਾ, ਹਾਂਜੀ, ਉਹਦੇ ਅੱਗੇ ਪਿੱਛੇ ਵੀ ਘੁੰਮਦੇ ਆ। ਹਾਂਜੀ, ਪਾਣੀ ਵੀ ਨਹੀਂ ਪੁੱਛਿਆ।
ਇਹਨੂੰ ਤਾਂ ਵਿਚਾਰੇ ਪਾਣੀ ਵੀ ਨਹੀਂ ਪੁੱਛਿਆ। ਫਿਰ ਕਈਆਂ ਨੇ ਕਮੈਂਟ ਲਿਖਿਆ, ਕਹਿੰਦਾ ਕਮੈਂਟਾਂ ਦੇ ਵਿੱਚ ਤੈਨੂੰ ਦਿਖਾ ਦਿੰਦੇ ਆ, ਤੇ ਆਹੀ ਆਹੀ ਲਿਖਿਆ, ਦੁਰ ਫਿੱਟੇ ਮੂੰਹ ਤੁਹਾਡੇ ਲੱਖ ਦੀ ਲਾਹਨਤ, ਪ੍ਰਾਹੁਣਾ ਸਾਹਿਬ ਪ੍ਰਾਹੁਣਾ ਤਾਂ ਕਰੀਏ, ਪਾਣੀ ਤਾਂ ਪੁੱਛ ਲਓਗੇ ਇਹਨਾਂ ਨੂੰ।
ਹਾਂਜੀ। ਹਾਂ, ਸਹੀ ਗੱਲ ਆ।
ਹਾਂ, ਉਹੀ ਤੁਹਾਨੂੰ ਦੱਸ ਕੇ ਹਟਿਆ ਪਾਣੀ ਬਈ ਇਹਨਾਂ ਨੂੰ ਪੁੱਛ, ਇਹਨੂੰ ਨਹੀਂ ਪੁੱਛ ਰਿਹਾ ਕਿ ਵਿਚਾਰੇ ਦੂਜੇ ਪ੍ਰਾਹੁਣੇ ਦੀ ਆਓ ਜੀ ਭਗਤ ਕਰਦੇ ਉਹਦੀ, ਕਿਉਂਕਿ ਤੁਹਾਨੂੰ ਦੱਸਿਆ ਨਾ ਪੈਸੇ ਦਾ ਸੁਣ, ਜਿੱਥੇ ਮਰਜ਼ੀ ਖੜ ਕੇ ਪੁੱਛੋ ਉੱਥੇ ਦੁਨੀਆ ਇਕੱਠੀ, ਇਹ ਕੰਮ ਇਹਨਾਂ ਦਾ।
ਹਾਂਜੀ, ਉਹਦੀ ਬਹੁਤ ਕਰਦੇ ਆ।
ਹਾਂ, ਜਿਹੜਾ ਤਕੜਾ ਬੰਦਾ ਉਹਦਾ ਹੀ ਅੱਜ ਕੱਲ੍ਹ ਉਧਰ ਨੂੰ ਅਗਲਾ ਉਹਦਾ ਪਲੜਾ ਭਾਰੀ।
ਹਾਂਜੀ, ਇਹਨਾਂ ਦੇ ਘਰ 'ਚ ਇਹੀ ਕੁਛ ਚੱਲਦਾ ਨਾ। ਹਾਂਜੀ, ਸਹੀ ਗੱਲ। ਉਹਨੂੰ ਤਾਂ ਜਾਸਮੀਨ ਦੇ ਪਿੰਡ ਵੀ ਲੈ ਗਏ ਕੁੜੀ ਦਿਖਾ ਲੈਣ ਨੂੰ, ਇੱਕ ਵਾਰ ਵੀ ਨਹੀਂ ਕੋਈ ਗਿਆ।
ਤੇ ਫਿਰ ਹਾਂ, ਬਸ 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 ਬਸ। ਤੇ ਫਿਰ ਇੱਕ ਨੇ ਇੱਕ ਕਹਿੰਦਾ ਤੁਹਾਡੀ ਯਾਰ ਹਾਂ, ਜਾਂ ਤਾਂ ਤੁਸੀਂ ਇਹਦੇ ਭੂਆ ਨੂੰ ਕਾਹਦੇ ਸੱਦਦੇ?
ਹਮ, ਸਾਡੀ ਭੈਣ ਆ ਕੌਣ। ਹਾਂਜੀ, ਉਹਨਾਂ ਦਾ ਤਾਂ ਕੋਈ ਵੀ ਨਹੀਂ ਆਂਦਾ ਇਹਨਾਂ ਦੀਆਂ ਚੋਂ।
ਹਾਂ ਵੀ ਭੂਆ ਨੂੰ ਇਹਦੀਆਂ, ਹਾਂ ਵੀ ਭੂਆ ਨੂੰ ਵੀ ਭੈਣਾਂ ਸੱਦ ਲੈਂਦੇ ਆ, ਭੂਆ ਵੀ ਜ਼ਰੂਰੀ ਆ ਨਾ,
ਹਾਂਜੀ, ਮੁੱਛੜ ਦੀਆਂ। ਹਮ ਹਮ। ਹਾਂਜੀ, ਵੀ ਪੇ ਦੀਆਂ ਭੈਣਾਂ ਹੁੰਦੀਆਂ ਆ, ਉਹ ਵੀ ਘਰ ਦੀਆਂ ਕੁੜੀਆਂ ਹੁੰਦੀਆਂ।
ਪੇ ਦੀਆਂ ਭੈਣਾਂ। ਹੁਣ ਉਹ ਵੀ ਘਰ ਦੀਆਂ ਕੁੜੀਆਂ ਹੁੰਦੀਆਂ। ਤੇ ਕਹਿੰਦਾ ਤੁਹਾਡੇ ਘਰ ਦੇ ਵਿੱਚ ਪਹਿਲਾਂ ਧੀਆਂ ਉਹ ਆ, ਇਹ ਧੀਆਂ ਜਿਹੜੀਆਂ ਇਹ ਬਾਅਦ ਵਿੱਚ ਆ।
ਹਾਂਜੀ, ਮੈਂ ਹਾਂਜੀ ਸਹੀ ਗੱਲ ਆ। ਹਮ, ਹੱਕ ਤਾਂ ਪਹਿਲਾਂ ਉਹਨਾਂ ਦਾ ਹੀ ਬਣਦਾ।
ਗੱਲ ਵੀ ਬਾਈ ਸਹੀ ਆ। ਹਾਂ, ਇਹ ਥੋੜੀ ਆ ਵੀ ਆਪਾਂ ਹੁਣ ਜੇ ਆਪਣੇ ਧੀਆਂ ਜੰਮ ਪਈਆਂ, ਠੀਕ ਆ, ਤੇ ਉਹਨਾਂ ਦੇ ਵਿਆਹ ਕਰਤੇ ਤਾਂ ਆਪਾਂ ਉਹਨਾਂ ਨੂੰ ਸੱਦਣਾ ਹੈ।
ਹਮ।
ਜਿਹੜੇ ਸਾਡੇ ਪੇ ਦੀਆਂ ਗਾਹਾਂ ਭੈਣਾਂ ਆ, ਉਹ ਵੀ ਸਾਡੀਆਂ ਭੂਆ ਹੀ ਆ। ਪਹਿਲਾ ਘਰ ਉਹ ਉਹਨਾਂ ਦਾ ਆ, ਆਪਣਾ ਤਾਂ ਬਾਅਦ ਚ ਬਣਿਆ।
ਹਾਂਜੀ, ਇਹ ਕਿਸੇ ਨੇ ਬਹੁਤ ਵਧੀਆ ਗੱਲ ਕਹੀ ਆ।
ਬਹੁਤ ਵਧੀਆ ਗੱਲ ਕਹੀ ਕਿਸੇ ਬਾਈ ਨੇ ਇਹ, ਤੇ ਵੀ ਆਪਣਾ ਘਰ ਇਹ ਬਾਅਦ ਚ ਬਣਿਆ, ਪਹਿਲਾ ਘਰ ਤਾਂ ਉਸੇ ਧੀਆਂ ਦਾ ਆ ਇਹ, ਜਿਹੜੀਆਂ ਤੋਂ ਹਾਂ, ਜਿਹੜੀਆਂ ਤੋਂ ਜੰਮ ਪਲ ਕੇ ਗਈਆਂ ਆ, ਠੀਕ ਆ ਨਾ, ਉਹਨਾਂ ਨੂੰ ਤੁਸੀਂ ਪੁੱਛਦੇ ਨਹੀਂ।
ਹਾਂਜੀ ਹਾਂਜੀ। ਧੀਆਂ ਦਾ, ਉਹਨਾਂ ਨੂੰ ਤਾਂ ਇਹ ਪੁੱਛਦੇ ਹੀ ਨਹੀਂ ਹੈਗੇ। ਹਾਂਜੀ। ਹਮ।
ਉਹ ਪਹਿਲਾਂ ਬੇਬੀ ਸ਼ਾਵਰ ਬਣਾਇਆ, ਉਦੋਂ ਵੀ ਨਹੀਂ ਭੂਆ ਦੇਖੀ ਉਹਨਾਂ ਦੀ ਯਾਰ।
ਮੈਂ ਕਹਿੰਦੀ ਰੱਖੜੀ ਵੀ ਨਹੀਂ ਬੰਨਣ। ਅੱਛਾ, ਰੱਖੜੀ ਬੰਨਣ, ਹਾਂ, ਇੱਕ ਵਾਰ ਆਈ ਤਾਂ ਸੀ ਇੱਕ ਸਿਆਣੀ ਜੀ ਭੈਣ, ਬੀਬੀ ਜਿਹੜੀ ਕਹਿੰਦੀ ਸੀ ਪਾਪੇ ਦੀ ਭੈਣ ਆ।
ਹਾਂ, ਬਸ ਉਹ ਇੱਕੋ ਵਾਰ ਮੈਂ ਦੇਖੀ ਸੀਗੀ।
ਇੱਕ ਵਾਰ ਆਈ ਆ, ਮੈਂ ਕਹਿੰਦੀ ਹਾਂਜੀ, ਮੁੜ ਕੇ ਨਹੀਂ।
ਹਾਂ, ਮੁੜ ਕੇ ਤੁਸੀਂ ਗੱਲ ਕਿਸੇ ਪ੍ਰੋਗਰਾਮ ਤੇ ਉਹਨਾਂ ਨੂੰ ਉੱਥੇ ਜਾ ਆਇਆ, ਮਾਰੀ ਜਾ ਆਇਆ ਕਈ ਵਾਰ।
ਹਾਂਜੀ, ਸੱਦਦੇ ਜੀ। ਅਸਲ ਦੇ ਵਿੱਚ ਹੀ ਰਿਸ਼ਤੇ ਤਾਂ ਇਹਨਾਂ ਨਾਲ ਇਸੇ ਕਰਕੇ ਟੁੱਟੇ ਆ ਵੀ ਇਹ ਏਦਾਂ ਬਲੋਗਾਂ ਦੇ ਉੱਤੇ ਆਪਣਾ ਜਲੂਸ ਕੱਢਦੇ ਫਿਰਦੇ। ਕਈਆਂ ਨੂੰ ਪਤਾ ਹੁੰਦਾ, ਅਗਲਾ ਕਹਿੰਦਾ ਵੀ ਜ਼ਿਮੀਂਦਾਰ ਹੈਗੇ ਏਦਾਂ ਆਪਣੇ ਆਪ ਨੂੰ ਇਹ ਜ਼ਿਮੀਂਦਾਰ ਕਹਾਂਦੇ, ਵੀ ਤੁਸੀਂ ਆਪਣੀਆਂ ਨੋਹਾਂ ਦਾ ਪ੍ਰਦਰਸ਼ਨ ਕਰਦੇ ਫਿਰਦੇ ਆ।
ਨਹੀਂ ਵੀ ਚੰਗਾ ਲੱਗਦਾ ਹੈਗਾ।
ਹਾਂ।
ਬਾਕੀ ਜਿਹੜੀ ਇਹਨਾਂ ਦੀ ਮਾਤਾ ਸ਼੍ਰੀ ਜੀ ਆ, ਉਹ ਤਾਂ ਤੁਹਾਨੂੰ ਪਤਾ ਆ, ਉਹਦੇ ਮੇਰੇ ਨਾਨਕੇ ਜਿਹੜੇ ਆਂਦੇ ਨੇ ਮੁੱਛੜ ਦੇ, ਉਹ ਕਿਉਂ ਨਹੀਂ ਆਂਦੇ, ਉਹ ਤਕਰੀਬਨ ਸਾਰਿਆਂ ਨੂੰ ਪਤਾ ਹੀ ਆ ਵੀ ਮਾਂ ਇਹਦੀ ਹਿੱਸਾ ਲਿਆ ਸੀ। ਤੇ ਰਿਸ਼ਤੇਦਾਰ ਤਾਂ ਖੈਰ ਇਹਨਾਂ ਦਾ ਕੋਈ ਹੈ ਨਹੀਂ, ਆਹ ਭੈਣਾਂ ਹੀ ਇਕੱਠੀਆਂ ਹੋ ਜਾਂਦੀਆਂ, ਹੋਰ ਤਾਂ ਕੋਈ ਹੁੰਦਾ ਨਹੀਂ।
ਜਾਣੀ ਇਸ ਬੰਦੇ ਨੇ ਕੀ ਆ, ਜਸਵੀਰ ਕੌਰ ਇਹ ਕੁੜੀ ਆ, ਹਾਂ ਭੈਣ ਆ, ਇਹਨੇ ਇਹ ਗੱਲ ਲਿਖੀ ਆ, ਅੱਜ ਤੱਕ ਕਦੇ ਕਿਸੇ ਲਿਖੀ ਏਦਾਂ ਕਮੈਂਟ ਕੀਤਾ ਨਹੀਂ ਹੈਗਾ ਵੀ ਜਿੱਦਾਂ ਮਤਲਬ ਭੂਆ ਨੂੰ ਸੱਦੇ, ਪਹਿਲਾਂ ਉਹਨਾਂ ਭੂਆ ਦਾ ਘਰ ਆ ਇਹ, ਤੁਸੀਂ ਤੁਹਾਡਾ ਨੰਬਰ ਦੂਜਾ ਆ, ਭੈਣਾਂ ਤੇ ਭਤੀਜਿਆਂ ਦਾ ਦੂਜਾ ਨੰਬਰ
ਤੁਸੀਂ ਦੇਖਣਾ ਕੱਟ ਦੇਣਾ, ਹੁਣ ਏਦਾਂ ਹੀ ਮੱਤ ਦੇ ਤਾਂ ਡਿਲੀਟ ਕਰ ਦਿੰਦੇ ਆ ਕਮੈਂਟ।
ਮੈਂ ਤਾਂ ਹੀ ਪਹਿਲਾਂ ਵਲੌਗ ਦੇਖਣ ਸਾਰੇ ਮੈਂ ਕਮੈਂਟ ਚੱਕ ਲਿਆ ਸੀਗਾ, ਮੈਂ ਕਿਹਾ ਕਮੈਂਟ, ਮੈਂ ਕਿਹਾ ਬਹੁਤ ਵਧੀਆ ਦੇਖਿਆ ਜਸਵੀਰ ਕੌਰ ਭੈਣ ਨੇ ਸਾਡੀ ਨੇ, ਵੀ ਜਿੱਦਾਂ ਮਤਲਬ ਅੱਗੇ ਕਿਸੇ ਨੇ ਲਿਖਿਆ ਨਹੀਂ ਹੈਗਾ, ਅੱਗੇ ਲੋਕੀ ਉੱਤੇ ਰੋਸਟ ਜਿੱਦਾਂ ਮਤਲਬ ਕਰਦੇ ਸੀ ਨਾ।
ਨਹੀਂ ਸ਼੍ਰੀ ਜਦੋਂ ਇਹ ਘੇ ਘੂ ਲੈ ਕੇ ਉਦੋਂ ਵੀ ਕਿਹਾ, ਕਹਿੰਦੇ ਇਹਨਾਂ ਨੇ ਕਈਆਂ ਨੇ ਕਮੈਂਟਾਂ ਦੇ ਵਿੱਚ, ਕਹਿੰਦੇ ਤੁਸੀਂ ਨਾ ਤਾਂ ਸ਼ਰੀਕਾ ਸੱਦਿਆ, ਨਾ ਕੋਈ ਆਪਣੀਆਂ ਭੂਆ ਸੱਦੀਆਂ, ਭੂਆ ਨਾ ਕਹਿੰਦੇ ਇੱਧਰ ਦੀਆਂ ਕੋਈ ਆਈਆਂ ਵੇ ਮੁੱਛੜ ਵੱਲੋਂ, ਨਾ ਕੋਈ ਜਾਸਮੀਨ ਵੱਲੋਂ ਆਈਆਂ।
ਅੱਛਾ। ਬਾਕੀ ਭਾਈ ਗੱਲ ਸੁਣ ਮੇਰੀ, ਇਹਨਾਂ ਦਾ ਕਿਆ ਸਭ ਨੂੰ ਸ਼ਰਮ ਚਾਹੀਦੀ ਹੈ ਤੇ ਪੇ ਨੂੰ।
ਹਾਂਜੀ।
ਜਿਹਨੇ ਸਖੀਆਂ ਨਾਲ ਦੀ ਜੰਮੀ ਛੱਡ ਕੇ ਬੈਠਾ ਆ, ਜੇ ਉਹਦਾ ਆਰਡਰ ਹੋਵੇ ਘਰ ਦੇ ਵਿੱਚ, ਉਹਦੀ ਚੱਲਦੀ ਹੋਵੇ, ਇਹਨਾਂ ਦਾ ਕੀ ਉਹ ਆ ਜੁਰਤ ਆ
ਛੱਡ ਕੇ ਬੈਠਾ। ਕਿ ਜੇ ਕਹਿੰਦੇ ਹਾਂਜੀ, ਜਿਹੜੇ ਕਹਿੰਦੇ ਵੀ ਜਿੱਦਾਂ ਭੈਣ ਆ ਇੱਕ ਭੂਆ ਆ ਇਹਦੀ ਜਾਸਮੀਨ ਦੀ ਬਲਜਿੰਦਰ, ਤੇ ਉਹ ਕਹਿੰਦੇ ਸਟਾਰਟਿੰਗ ਜਦੋਂ ਪਹਿਲਾਂ ਆਉਂਦੇ ਸੀ, ਪਰ ਉਹਨਾਂ ਦਾ ਜਿੱਦਾਂ ਜਿਹੜਾ ਘਰ ਵਾਲਾ ਆ ਉਹ ਜਿੱਦਾਂ ਨਹੀਂ ਵੀ ਏਦਾਂ ਅਗਲਾ ਚੰਗਾ ਸਮਝਦਾ ਆ, ਉਹ ਵੀਡੀਓ 'ਚ ਕਹਿੰਦੇ ਆਣ ਨਹੀਂ ਦਿੰਦਾ ਇਹਨਾਂ ਨੂੰ।
ਹੁਣ ਪੇਜ ਕਹੇ ਵੀ ਮੇਰੀਆਂ ਭੈਣਾਂ ਕਿੱਥੇ ਗਈਆਂ ਵੀ, ਪਹਿਲਾਂ ਮੇਰੀਆਂ ਭੈਣਾਂ ਨੂੰ ਸੱਦੋ ਘਰ ਦੇ ਵਿੱਚ,
ਵੀ ਪ੍ਰੋਗਰਾਮ ਤੁਸੀਂ ਸਾਰੇ ਮਨਾਈ ਜਾਂਦੇ ਆ,
ਤਾਂ ਪ੍ਰੋਗਰਾਮ ਬਣਾਉਣਾ ਕੋਈ, ਭਈ ਭੈਣਾਂ ਹਾਜ਼ਰ ਹੋਣੀਆਂ ਚਾਹੀਦੀਆਂ, ਜਾਂ ਭਾਈ ਪਿਓ ਨੂੰ ਤਾਂ ਬਲੌਗਾਂ ਤੱਕ ਮਤਲਬ ਆ।
ਬਲੋਗਾਂ ਤੱਕ ਮਤਲਬ ਉਹਨਾਂ ਨੂੰ,
ਬਾਕੀ ਪਿਓ ਨੂੰ ਪਿਆਰ ਕੀ ਪਤਾ ਕਰਦਾ ਭੈਣਾਂ ਨੂੰ ਜਾਂ ਨਹੀਂ ਕਰਦਾ।
ਬਹੁਤ ਦੂਰ ਦੀ ਗੱਲ ਆ, ਘਰ ਰੱਖੇ ਪਿਓ ਨੂੰ ਨਹੀਂ ਪੁੱਛਦੇ ਆ ਤਾਂ ਇੱਥੇ ਮੁੱਕਦੀ ਆ ਗੱਲ, ਜਿਹੜਾ ਆਪਣਾ ਪਿਓ ਨੂੰ ਨਹੀਂ ਪੁੱਛਦਾ ਭੈਣਾਂ ਨੂੰ ਕੀ ਪੁੱਛੂਗਾ।
ਬਸ ਗੱਲ ਤਾਂ ਆ ਯਾਰ, ਉਹਨੂੰ ਹੁਣ ਇੱਕ ਦੋ ਕੁ ਵਾਰ ਲਾਗੇ ਵਿੱਚ ਲਿਆਣ ਬਲੌਗ ਦੇ, ਉਹ ਤਾਂ ਕਰਕੇ ਵੀ ਥੋੜਾ ਟਾਈਮ ਸਪੈਂਡ ਹੋ ਜਾਂਦਾ ਹੈ।
ਹੁਣ ਦੇਖਦੇ ਆ, ਹੁਣ ਇਹਨਾਂ ਨੇ ਸਾਰੇ ਟੱਬਰ ਨੇ ਇੱਥੇ ਆਣਾ ਆ, ਹਰਗੁਣ ਦੀ ਜਿਹਦਾ ਪਾਰਟੀ ਰੱਖਣੀ ਆ ਇਹਨਾਂ ਨੇ ਗੱਜ ਵੱਜ ਕੇ, ਕਹਿੰਦੇ ਜੀ ਗੱਜ ਵੱਜ ਕੇ ਮੁੱਛੜ ਦਾ ਤਾਂ ਕਹਾਣਾ ਹੀ ਆ ਵੀ ਗੱਜ ਵੱਜ ਕੇ welcome ਕਰਨਾ ਆ ਹਰਗੁਣ ਦਾ। ਫੇਰ ਦੇਖਦੇ ਆ ਉਹ ਆਪਣੇ ਪਿਓ ਨੂੰ ਨਾਲ ਲੈ ਕੇ ਆਂਦੇ ਆ ਜਾਂ ਨਹੀਂ। ਮੈਂ ਤਾਂ ਕਦੇ ਕਿਸੇ ਫੰਕਸ਼ਨ ਤੇ ਇੱਥੇ ਲੈ ਕੇ ਨਹੀਂ ਆਂਦੇ ਉਹਨਾਂ ਨੂੰ।
ਵੱਡਾ ਭਰਾ ਹੀ ਨਾਲ ਲੈ ਕੇ ਆਂਦੇ।
ਕੌਣ ਕਿਹਦੀ ਗੱਲ ਕਰਦੇ?
ਆ ਮੁੱਛੜਾ ਦਾ ਭਰਾ ਕਿਹੜਾ ਨਾਲ ਲੈ ਕੇ ਜਾਂਦਾ?
ਇਹ ਕਿਹੜਾ ਨਾਲ ਲੈ ਕੇ ਜਾਂਦਾ
ਉਹ ਬਾਜੀ ਜਿਹੜੀ ਜਠਾਣੀ ਆ ਉਹ ਨਾਲ ਖਿੱਚਿਆ ਹੁੰਦਾ ਉਹ।
ਜੀ ਠੀਕ ਆ, ਹੁਣ ਦੇਖਦੇ ਆ ਇਹ ਸ਼ਾਮ ਨੂੰ ਮੈਨੂੰ ਲੱਗਦਾ ਵਲੋਗ ਪਾਉਗੇ, ਜਿਹੜੀ ਆ ਇਹਨਾਂ ਨੇ ਤਿਆਰੀ ਕੀਤੀ ਆ, ਸ਼ਾਮ ਨੂੰ ਪਾਉਂਦੇ ਆ ਜਾਂ ਕੱਲ ਨੂੰ, ਉਹ ਦੇਖਦੇ ਆ।
ਦੇਖਦਾ ਵੀ ਕਿਹੜਾ ਕਿੰਨਾ ਕੁ ਫੰਕਸ਼ਨ ਕੀਤਾ
ਇਹ ਦੇਖਦੇ ਵੀ ਇਹਨਾਂ ਨੇ ਨੂਰ ਦਾ ਜਨਮ ਦਿਨ ਮਨਾਇਆ ਜਾਂ ਨਹੀਂ। ਮੇਨ ਗੱਲ ਤਾਂ ਜੀ ਦੇਖਣ ਵਾਲੀ ਇਹੀ ਆ ਵੀ ਇਹਨਾਂ ਨੂਰ ਦਾ ਜਨਮ ਦਿਨ ਮਨਾਇਆ ਕਿ ਨਹੀਂ, ਜਿਹੜਾ ਇਹਨਾਂ ਨੇ ਕਿਹਾ ਸੀ ਅਸੀਂ ਪੈਂਡਿੰਗ ਰੱਖਿਆ ਹੋਇਆ ਜਨਮ ਦਿਨ।
ਬਸ ਬਸ ਹਾਂ, ਉਹ ਦੇਖਣਾ ਆਪਾਂ ਨੇ। ਚਲੋ ਠੀਕ ਆ ਜੀ, ਧੰਨਵਾਦ, ਫਿਰ ਮਿਲਦੇ ਆ ਅਗਲੇ ਵਲੌਗ 'ਚ।